ਕੈਨੇਡਾ ਆ ਕੇ ਨਾ ਮੈਨੂੰ ਇੱਕ ਗੱਲ ਸਮਝ ਆ ਗਈ ਆ। ਇਹ ਗੱਲ ਮੈਨੂੰ ਇੰਡੀਆ ਵਿੱਚ ਨਹੀਂ ਪਤਾ ਸੀ, ਇਸ ਗੱਲ ਦਾ ਅਹਿਸਾਸ ਕਹਿ ਸਕਦੇ ਆ ਮੈਨੂੰ ਪੰਜਾਬ ਵਿੱਚ ਨਹੀਂ ਸੀ। ਰੱਬ ਦੇ ਅੱਗੇ ਜਿਹੜੀ ਬੰਦੇ ਦੀ ਔਕਾਤ ਆ ਨਾ, ਉਹ ਸਿਰਫ ਮੰਗਤੇ ਵਾਲੀ ਆ। ਮੰਗਤਾ ਹੀ ਇੱਕ ਬੰਦਾ ਜੰਮਦਾ ਤੇ ਮੰਗਤਾ ਹੀ ਮਰਦਾ। ਤੇ ਇਹ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਦਾਂ ਸਮਝਾਉਣਾ, ਜਦੋਂ ਮੈਂ ਪੰਜਾਬ ਵਿੱਚ ਸੀਗਾ, ਇੰਡੀਆ, ਤਾਂ ਉਦੋਂ ਮੈਂ ਸੋਚਦਾ ਹੁੰਦਾ ਸੀ ਕਿ ਆਪਾਂ ਰੱਬ ਤੋਂ ਨਾ ਇੱਕ ਟਾਈਮ ਤੱਕ ਹੀ ਮੰਗਣਾ, ਕਿ ਜਦੋਂ ਰੱਬ ਨੇ ਆਪਾਂ ਨੂੰ ਇੰਨਾ ਕੁ ਕਰਤਾ, ਚਾਰ ਪੈਸੇ ਹੋਏ, ਥੋੜ੍ਹਾ ਜਿਹਾ ਸਟੈਂਡ ਹੋ ਗਿਆ, ਉਸ ਤੋਂ ਬਾਅਦ ਆਪਾਂ ਸਿਰਫ ਕੀ ਆ ਰੱਬ ਦਾ ਸ਼ੁਕਰਾਨਾ ਕਰਿਆ ਕਰਨਾ, ਧੰਨਵਾਦ ਕਰਿਆ ਕਰਨਾ, ਪਰ ਰੱਬ ਤੋਂ ਮੰਗਣਾ ਨਹੀਂ, ਆਪਾਂ ਰੱਬ ਨੂੰ ਖੇਚਲ ਨਹੀਂ ਦੇਣੀ। ਜਿੱਦਾਂ ਆਪਾਂ ਕਿ ਆਪਣੇ ਮਾਂ ਪਿਓ, ਭੈਣ ਭਰਾ ਨੂੰ ਇੱਕ ਦੋ ਅਹਿਸਾਨ ਲੈ ਕੇ ਬਾਅਦ ਚ ਉਹਨਾਂ ਨੂੰ ਕੀ ਆ ਸਵਾਲ ਨਹੀਂ ਕਰਦੇ। ਤਾਂ ਮੈਂ ਵੀ ਇੱਦਾਂ ਹੀ ਸੋਚਦਾ ਸੀਗਾ ਰੱਬ ਪ੍ਰਤੀ। ਪਰ ਰੱਬ ਤੇ ਇਨਸਾਨਾਂ ਵਿੱਚ ਨਾ ਬਹੁਤ ਹੀ ਮਤਲਬ ਬਹੁਤ ਵੱਡਾ ਫਰਕ ਹੈ, ਕਿਉਂਕਿ ਮੈਂ ਨਾ ਇੱਥੇ ਕੈਨੇਡਾ ਆ ਕੇ ਦੇਖਿਆ ਕਿ ਬੰਦੇ ਕੋਲ ਕਿੰਨੇ ਮਰਜ਼ੀ ਪੈਸੇ ਆ ਜਾਣ, ਘਰ ਲੈ ਲੇ, ਕਾਰਾਂ ਲੈ ਲੇ, ਕੁਛ ਮਰਜ਼ੀ ਲੈ ਲੇ, ਪਰ ਜਿਹੜੀ ਬੰਦੇ ਦੀਆਂ ਖੁਆਇਸ਼ਾਂ, ਜਿਹੜੀਆਂ ਉਹਦੀਆਂ ਇੱਛਾਵਾਂ, ਉਹ ਕਦੇ ਨਹੀਂ ਮਰਦੀਆਂ। ਤਾਂ ਪਹਿਲਾਂ ਮਤਲਬ ਹੁੰਦਾ ਬੰਦੇ ਨੂੰ ਕਿ ਮੈਨੂੰ ਇੰਨੇ ਪੈਸੇ ਹੋਣ, ਮੇਰੇ ਕੋਲ ਆਹ ਚੀਜ਼ ਹੋਵੇ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਰੱਬ ਹੌਲੀ ਹੌਲੀ ਤੁਹਾਨੂੰ ਹਰ ਇੱਕ ਚੀਜ਼ ਦੇ ਦਿੰਦਾ। ਪਰ ਉਹੀ ਜਿਹੜੀਆਂ ਤੁਹਾਡੀਆਂ ਖੁਆਇਸ਼ਾਂ ਹੁੰਦੀਆਂ, ਜਿਹੜੀਆਂ ਤੁਹਾਡੀਆਂ ਇੱਛਾਵਾਂ ਹੁੰਦੀਆਂ, ਉਹ ਬਦਲ ਜਾਂਦੀਆਂ। ਪਹਿਲਾਂ ਕੀ ਆ, ਬੰਦਾ ਰੱਬ ਤੋਂ ਆਪਣੇ ਲਈ ਮੰਗਦਾ, ਫਿਰ ਹੌਲੀ ਹੌਲੀ ਕੀ ਆ ਉਹ ਆਪਣੇ ਬੱਚਿਆਂ ਲਈ, ਭੈਣ ਭਰਾਵਾਂ ਲਈ, ਮਾਂ ਪਿਓ ਲਈ, ਆਪਣੇ ਘਰ ਵਾਲੀ ਤੇ ਇਹਨਾਂ ਸਭ ਲਈ ਮੰਗਣ ਲੱਗ ਜਾਂਦਾ। ਤਾਂ ਮੁੱਕਦੀ ਗੱਲ ਇਹੀ ਆ ਕਿ ਬੰਦਾ ਚਾਹੇ ਕੁਛ ਮਰਜ਼ੀ ਕਮਾ ਲੇ ਇਸ ਦੁਨੀਆ ਤੇ, ਆਖਰ ਨੂੰ ਉਹਨੇ ਮੰਗਣਾ ਹੀ ਆ ਜਦੋਂ ਤੱਕ ਬੰਦਾ ਮਰਦਾ ਨਹੀਂ। ਤੁਹਾਨੂੰ ਕੀ ਲੱਗਦਾ, ਅੰਬਾਨੀ, ਅਡਾਨੀ ਜਾਂ ਫਿਰ ਐਲੋਨ ਮਸਕ, ਇਹ ਕਿੰਨੇ ਵੱਡੇ ਬੰਦੇ ਨੇ ਜਿਨ੍ਹਾਂ ਕੋਲ ਦੁਨੀਆ ਦੀ ਸਭ ਤੋਂ ਵੱਧ ਦੌਲਤ ਹੈ, ਇਹ ਮੰਗਦੇ ਨਹੀਂ ਹੋਣੇ? ਤਾਂ ਇੱਥੇ ਬੰਦੇ ਕੋਲ ਕਿੰਨੇ ਵੀ ਪੈਸੇ ਜੁੜ ਜਾਣ, ਕਿੰਨੀ ਦੌਲਤ ਸ਼ੌਹਰਤ ਕੁਛ ਵੀ ਹੋ ਜੇ, ਪਰ ਬੰਦਾ ਮੰਗਦਾ ਰਹਿੰਦਾ ਮਰਦੇ ਦਮ ਤੱਕ। ਤੇ ਇੱਦਾਂ ਹੀ ਬਸ ਆਪਣਾ ਪਹਿਲਾਂ ਛੋਟੀਆਂ ਖੁਆਇਸ਼ਾਂ ਸੀ, ਇੱਦਾਂ ਲੱਗਦਾ ਕਿ ਉਹ ਐਡੀਆਂ ਵੱਡੀਆਂ ਨਹੀਂ ਖੁਆਇਸ਼ਾਂ ਸੀ ਜਿਹੜੀਆਂ ਹੋਣ ਵਾਲੀਆਂ, ਜਿਹੜੀਆਂ ਚੀਜ਼ਾਂ ਹੋਣ ਚਾਹੀਦੀਆਂ ਇਹ ਜ਼ਿਆਦਾ ਜ਼ਰੂਰੀ ਨੇ। ਤਾਂ ਰੱਬ ਨੂੰ ਅੱਜ ਵੀ ਉਹ ਚੀਜ਼ਾਂ ਲਈ ਕੀ ਆ ਉਹ ਅਰਦਾਸ ਕਰੀਦੀ ਆ, ਤੇ ਜਿਹੜੀਆਂ ਚੀਜ਼ਾਂ ਪਹਿਲਾਂ ਦਿੱਤੀਆਂ ਹੋਈਆਂ ਉਹਨਾਂ ਲਈ ਸ਼ੁਕਰਾਨਾ ਕਰੀਦਾ। ਤਾਂ ਇਹੀ ਆ ਕਿ ਬੰਦਾ ਮਰਦੇ ਦਮ ਤੱਕ ਕੀ ਆ ਬੰਦੇ ਦੀਆਂ ਜਿਹੜੀਆਂ ਖੁਆਇਸ਼ਾਂ ਉਹ ਕਦੇ ਨਹੀਂ ਮੁੱਕਦੀਆਂ, ਤੇ ਬਸ ਉਦਣ ਹੀ ਮੁੱਕਦੀਆਂ ਜਿੱਦਣ ਕੀ ਆ ਬੰਦਾ ਖੁਦ ਮੁੱਕਦਾ।